ਦਸਾਂ ਗੁਰੂਆਂ ਦਾ ਜੋਤੀ ਜੋਤ ਸਮਾਵਣੇ ਦਾ ਟਾਈਮ, ਪਹਿਰ, ਘੜੀਆਂ, ਦਿਨ ਸਾਰਾ ਕੁਝ ਉਹ ਲਿਖਿਆ ਹੋਇਆ। ਇਹ ਦਰਸ਼ਨ ਕਰਾ ਦਿਓ, ਫਿਰ ਆਪਾਂ ਅੱਗੇ ਤੋਂ ਦਰਸ਼ਨ ਕਰਾਵਾਂਗੇ ਸੰਗਤ ਨੂੰ।
ਇਹ ਇਹ ਹਸਤ ਲਿਖਤ ਆ ਜੀ?
ਹਾਂਜੀ, ਹਸਤਲਿਖਤ। ਪ੍ਰਸਾਦ ਚਲਿੱਤਰ ਜੋਤੀ ਜੋਤ ਸਮਾਵਣੇ ਕਾ। ਸੰਮਤ ਪੰਦਰਾਂ ਸੌ ਤਰਵੰਜਾ ਅੱਸੂ ਸੁਦੀ ਦਸ ਸ੍ਰੀ ਬਾਬਾ ਨਾਨਕ ਦੇਵ ਜੀ ਸਮਾਣੇ। ਗੁਰੂ ਨਾਨਕ ਦੇਵ ਜੀ ਦੁਨੀਆ ਤੋਂ ਗਏ ਇੱਥੇ ਪੰਦਰਾਂ ਸੌ ਤਰਵੰਜਾ ਚ।
ਹੂੰ।
ਸੋਲਾਂ ਸੌ ਨੌ ਚੇਤ ਸੁਦੀ ਚਾਰ ਸ੍ਰੀ ਸਤਿਗੁਰੂ ਅੰਗਦ ਜੀ ਸਮਾਣੇ। ਸੰਮਤ ਸੋਲਾਂ ਸੌ ਇਕੱਤੀ ਭਾਦੋਂ ਸੁਦੀ ਪੰਦਰਾਂ ਸ੍ਰੀ ਸਤਿਗੁਰੂ ਅਮਰਦਾਸ ਜੀ ਸਮਾਣੇ। ਸੰਮਤ ਸੋਲਾਂ ਸੌ ਅਠੱਤੀ ਭਾਦੋਂ ਸੁਦੀ ਤਿੰਨ ਸ੍ਰੀ ਸਤਿਗੁਰੂ ਰਾਮਦਾਸ ਜੀ ਸਮਾਣੇ। ਸੰਮਤ ਸੋਲਾਂ ਸੌ ਤਰੇਹਠ ਜੇਠ ਸੁਦੀ ਚਾਰ ਸ਼ੁੱਕਰਵਾਰ ਸ੍ਰੀ ਸਤਿਗੁਰੂ ਅਰਜਨ ਜੀ ਸਮਾਣੇ। ਸੰਮਤ ਸਤਾਰਾਂ ਸੌ ਇੱਕ ਚੇਤ ਸੁਦੀ ਪੰਜ ਐਤਵਾਰ ਸ੍ਰੀ ਸਤਿਗੁਰੂ ਹਰਗੋਬਿੰਦ ਜੀ ਸਮਾਣੇ। ਸੰਮਤ ਸਤਾਰਾਂ ਸੌ ਅਠਾਰਾਂ ਕੱਤਕ ਵਦੀ ਨੌ ਦਿਨ ਐਤਵਾਰ ਘੜੀਆਂ ਛੇ ਰਹਿੰਦੇ ਸ੍ਰੀ ਸਤਿਗੁਰੂ ਹਰਿ ਰਾਏ ਜੀ ਸਮਾਣੇ ਕੀਰਤਪੁਰ। ਸੰਮਤ ਸਤਾਰਾਂ ਸੌ ਇੱਕੀ ਚੇਤ ਸੁਦੀ ਚੌਦਾਂ ਬੁੱਧਵਾਰ ਦੋਏ ਪਹਿਰ ਦੋਏ ਘੜੀਆਂ ਰਾਤ ਗੁਜ਼ਰੀ ਸ੍ਰੀ ਸਤਿਗੁਰੂ ਹਰਕ੍ਰਿਸ਼ਨ ਜੀ ਸਮਾਣੇ ਦਿੱਲੀ ਵਿੱਚ। ਸੰਮਤ ਸਤਾਰਾਂ ਸੌ ਬੱਤੀ ਮੱਘਰ ਸੁਦੀ ਪੰਚਮੀ ਵੀਰਵਾਰ ਪਹਿਰ ਦਿਨ ਚੜ੍ਹੇ ਸ੍ਰੀ ਸਤਿਗੁਰੂ ਕਰਤਾ ਪੁਰਖ ਨਿਰੰਕਾਰ ਗੁਰੂ ਤੇਗ ਬਹਾਦਰ ਜੀ ਸਮਾਣੇ ਦਿੱਲੀ ਵਿੱਚ। ਸੰਮਤ ਸਤਾਰਾਂ ਸੌ ਪੈਂਹਠ ਸ੍ਰੀ ਸਤਿਗੁਰੂ ਗੋਬਿੰਦ ਸਿੰਘ ਜੀ ਸਮਾਣੇ ਪਹਿਰ ਡੇਢ ਰਾਤ ਗਈ ਵੀਰਵਾਰ ਸਾਹਿਬ ਦੇਵਲੋਕ ਨੂੰ ਹੋਏ ਦੱਖਣ ਦੇਸ਼ ਵਿੱਚ ਨਦੇਰ ਪਾਸ। ਦਸਾਂ ਗੁਰੂਆਂ ਦਾ ਜੋਤੀ ਜੋਤ ਸਮਾਵਣੇ ਦਾ ਟਾਈਮ, ਪਹਿਰ, ਘੜੀਆਂ, ਦਿਨ ਸਾਰਾ ਕੁਝ ਉਹ ਲਿਖਿਆ ਹੋਇਆ। ਇਹ ਦਰਸ਼ਨ ਕਰਾ ਦਿਓ, ਫਿਰ ਆਪਾਂ ਅੱਗੇ ਤੋਂ ਦਰਸ਼ਨ ਕਰਾਵਾਂਗੇ ਸੰਗਤ ਨੂੰ।
ਇਹ ਇਹ ਹਸਤ ਲਿਖਤ ਆ ਜੀ?
ਹਾਂਜੀ, ਹਸਤਲਿਖਤ।
ਔਰ ਦੇਖੋ ਤੁਸੀਂ, ਇਹ ਉਸ ਸਮੇਂ ਦਾ ਹਸਤ ਲਿਖਤ ਇਹ ਹੈ ਜੀ। ਵਾਹ ਜੀ ਵਾਹ ਵਾਹ। ਤੇ ਇਹਦੇ ਉੱਤੇ ਅ, ਬਾਬਾ ਜੀ ਟਾਈਮ ਵੀ ਨੋਟ ਲਿਖਿਆ ਹੋਇਆ ਕਦੋਂ ਦੀ ਇਹ ਹੈ ਜੀ?
ਹਾਂਜੀ ਹਾਂਜੀ, ਅੱਗੇ ਤੋਂ ਤੁਸੀਂ ਕਰਾਓ ਦਰਸ਼ਨ ਸੰਗਤ ਨੂੰ। ਬਿਲਕੁਲ ਅਖੀਰ ਤੇ ਲੈ ਜੀ, ਦੋ ਚਾਰ ਵਾਰੀ ਚ ਲੈ ਜਾਓ, ਕੋਈ ਨਹੀਂ।
ਵਾਹਿਗੁਰੂ ਵਾਹਿਗੁਰੂ।
ਹੁਣ ਇੱਕ ਇੱਕ ਤੋਂ ਪਹਿਲਾਂ ਮੋੜ ਲਓ। ਇਹ ਆ ਗਿਆ ਜੀ ਇੱਥੇ, ਇਹ ਤਤਕਰਾ ਦੱਸਿਆ ਹੋਇਆ ਸਾਰਾ।
ਹੁਣ ਬੰਦਾ ਚਲੋ ਇਹ ਸਾਰਾ ਤਤਕਰ ਹੀ ਅੱਗੇ ਦੀ ਕੋਈ ਚੀਜ਼।
ਠੀਕ ਹੈ ਜੀ।
ਹਾਂਜੀ, ਕੋਈ ਗੱਲ ਨਹੀਂ। ਇਹ ਦਸਮ ਗ੍ਰੰਥ ਹੈ ਜੀ, ਗੁਰੂ ਦਸਵੇਂ ਪਾਤਸ਼ਾਹ ਦਾ ਬਾਣੀ ਹੈ। ਇਹਦੇ ਚ ਚੌਵੀ ਅਵਤਾਰ ਬਾਰੇ ਦੱਸਿਆ ਗਿਆ। ਬਵੰਜਾ ਕਵੀ ਸਤਿਗੁਰਾਂ ਕੋਲੇ ਹੁੰਦੇ ਸੀ, ਇਸੇ ਕਰਕੇ ਸਾਰਾ ਜੋ ਸਾਡਾ ਪਿਛਲਾ ਲੱਖਾਂ ਸਾਲਾਂ ਦਾ ਯਾਨੀ ਇਤਿਹਾਸ ਆ, ਉਹਨੂੰ ਟਰਾਂਸਲੇਟ ਕੀਤਾ ਇੱਕ ਤਰ੍ਹਾਂ ਦੁਬਾਰਾ ਗੁਰੂ ਸਾਹਿਬ ਨੇ। ਉਹ ਸਾਰਿਆਂ ਦਾ ਮਤਲਬ ਦੱਸਿਆ ਗਿਆ ਕਿ ਅਸੀਂ ਕਿਵੇਂ ਕਰਤੇ ਪੁਰਖ ਨਾਲ ਜੁੜ ਸਕਦੇ ਹਾਂ, ਕਿਵੇਂ ਆਪਣੇ ਅੰਦਰੋਂ ਜਾਣ ਸਕਦੇ ਹਾਂ। ਦਸਮ ਦੀ ਬਾਣੀ ਹੈ ਜੀ। ਪ੍ਰਸਾਦ ਚਲਿੱਤਰ ਜੋਤੀ ਜੋਤ ਸਮਾਵਣੇ ਕਾ। ਸੰਮਤ ਪੰਦਰਾਂ ਸੌ ਤਰਵੰਜਾ ਅੱਸੂ ਸੁਦੀ ਦਸ ਸ੍ਰੀ ਬਾਬਾ ਨਾਨਕ ਦੇਵ ਜੀ ਸਮਾਣੇ। ਗੁਰੂ ਨਾਨਕ ਦੇਵ ਜੀ ਦੁਨੀਆ ਤੋਂ ਗਏ ਇੱਥੇ ਪੰਦਰਾਂ ਸੌ ਤਰਵੰਜਾ ਚ।
ਹੂੰ।
ਸੋਲਾਂ ਸੌ ਨੌ ਚੇਤ ਸੁਦੀ ਚਾਰ ਸ੍ਰੀ ਸਤਿਗੁਰੂ ਅੰਗਦ ਜੀ ਸਮਾਣੇ। ਸੰਮਤ ਸੋਲਾਂ ਸੌ ਇਕੱਤੀ ਭਾਦੋਂ ਸੁਦੀ ਪੰਦਰਾਂ ਸ੍ਰੀ ਸਤਿਗੁਰੂ ਅਮਰਦਾਸ ਜੀ ਸਮਾਣੇ। ਸੰਮਤ ਸੋਲਾਂ ਸੌ ਅਠੱਤੀ ਭਾਦੋਂ ਸੁਦੀ ਤਿੰਨ ਸ੍ਰੀ ਸਤਿਗੁਰੂ ਰਾਮਦਾਸ ਜੀ ਸਮਾਣੇ।